ਉਹ ਤਾਂ ਤੁਹਾਨੂੰ ਪਤਾ ਵੀ ਜਦੋਂ Gippy ਬਾਈ ਜੀ ਨਾਲ ਕੰਮ ਕਰਦੇ ਹਾਂ ਆਪਾਂ ਤੇ ਉੱਥੇ ਫੁੱਲ ਨਜ਼ਾਰੇ 'ਚ ਹੋਈਦਾ। Gippy ਬਾਈ ਜੀ ਨੇ ਰੋਹਿਤ ਸ਼ੈਟੀ ਭਾਜੀ ਦੇ ਨਾਲ ਬਿਠਾਤਾ, ਨਜ਼ਾਰਾ ਹੀ ਆ ਗਿਆ। ਅੱਜ ਦੇਖੋ ਮੈਂ ਕਰਨ ਭਾਜੀ ਦੇ ਨਾਲ ਬੈਠਾ ਵਾਂ, ਪਰ ਇਦੂੰ ਘੈਂਟ ਗੱਲ ਤਾਂ ਹੈ ਨਹੀਂ ਕੋਈ। ਉਸਤਾਦ ਦੀ ਆਪਾਂ ਹਮੇਸ਼ਾ ਹੀ ਮੰਨ ਕੇ ਚੱਲਦੇ ਆਂ ਵੀ ਆਹ ਫਿਲਮ 'ਚ ਵੀ ਜਿਹੜਾ ਹੁਣ ਤੁਸੀਂ ਰੋਲ ਦੇਖੋਗੇ ਮੇਰਾ, ਕਹਿੰਦਾ ਦੀਨਾ ਮੌਤ ਦਾ ਦੂਜਾ ਨਾਂ। ਬਸ ਆਪਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਉਹਨਾਂ ਪਰਿਵਾਰਾਂ 'ਚੋਂ ਆ ਵੀ ਜਦੋਂ ਮੈਂ ਛੋਟਾ ਸੀਗਾ ਤਾਂ ਸਾਡੇ ਦਾਦੀ ਜੀ ਮੇਰੇ ਪਹਿਲੀ ਪੌੜੀ ਦਾ ਜਾਪ, ਸਾਡੇ 10 ਗੁਰੂਆਂ ਦੇ ਨਾਂ ਹੈ ਨਾ, ਚਾਰੇ ਸਾਹਿਬਜ਼ਾਦਿਆਂ ਦੇ ਨਾਂ, ਸਾਰਾ ਉਹ ਸਾਨੂੰ ਸ਼ੁਰੂ ਤੋਂ ਹੀ ਦੱਸਿਆ ਜਾਂਦਾ ਸੀ। ਅਤੇ ਇਹਦੇ 'ਚ ਤਾਂ, ਇਸ ਮਸਲੇ 'ਚ ਤਾਂ ਕੋਈ ਗੱਲ ਹੀ ਹੈ ਨਹੀਂ ਵੀ ਕਿੱਡਾ ਕੁ ਘੈਂਟ ਮਾਹੌਲ ਆ। ਹੁਣ ਜਿਹੜੀ ਫਿਲਮ ਕਰਕੇ ਮੈਨੂੰ ਜਿਹੜਾ ਸਵਾਦ, ਉਹ ਤਾਂ ਤੁਹਾਨੂੰ ਪਤਾ ਵੀ ਜਦੋਂ Gippy ਬਾਈ ਜੀ ਨਾਲ ਕੰਮ ਕਰਦੇ ਹਾਂ ਆਪਾਂ ਤੇ ਉੱਥੇ ਫੁੱਲ ਨਜ਼ਾਰੇ 'ਚ ਹੋਈਦਾ। ਅਤੇ ਪਿਛਲੀ ਵਾਰੀ ਜਦੋਂ ਅਸੀਂ ਬੰਬੇ ਗਏ, ਉਦੋਂ Gippy ਬਾਈ ਜੀ ਨੇ ਰੋਹਿਤ ਸ਼ੈਟੀ ਭਾਜੀ ਦੇ ਨਾਲ ਬਿਠਾਤਾ, ਨਜ਼ਾਰਾ ਹੀ ਆ ਗਿਆ। ਅੱਜ ਦੇਖੋ ਮੈਂ ਕਰਨ ਭਾਜੀ ਦੇ ਨਾਲ ਬੈਠਾ ਵਾਂ, ਪਰ ਇਦੂੰ ਘੈਂਟ ਗੱਲ ਤਾਂ ਹੈ ਨਹੀਂ ਕੋਈ। ਔਰ ਇਹ ਗੱਲ ਉਸਤਾਦ ਦੀ ਆਪਾਂ ਹਮੇਸ਼ਾ ਹੀ ਮੰਨ ਕੇ ਚੱਲਦੇ ਹਾਂ ਵੀ ਆਹ ਫਿਲਮ 'ਚ ਵੀ ਜਿਹੜਾ ਹੁਣ ਤੁਸੀਂ ਰੋਲ ਦੇਖੋਗੇ ਮੇਰਾ, ਕਹਿੰਦਾ ਦੀਨਾ ਮੌਤ ਦਾ ਦੂਜਾ ਨਾਂ, ਬਸ ਇੰਨੀ ਗੱਲ ਹੀ ਹੈ। ਉਹ ਤਾਂ ਤੁਹਾਨੂੰ ਪਤਾ ਵੀ ਜਦੋਂ Gippy ਬਾਈ ਜੀ ਨਾਲ ਕੰਮ ਕਰਦੇ ਹਾਂ ਆਪਾਂ ਤੇ ਉੱਥੇ ਫੁੱਲ ਨਜ਼ਾਰੇ 'ਚ ਹੋਈਦਾ। Gippy ਬਾਈ ਜੀ ਨੇ ਰੋਹਿਤ ਸ਼ੈਟੀ ਭਾਜੀ ਦੇ ਨਾਲ ਬਿਠਾਤਾ, ਨਜ਼ਾਰਾ ਹੀ ਆ ਗਿਆ। ਅੱਜ ਦੇਖੋ ਮੈਂ ਕਰਨ ਭਾਜੀ ਦੇ ਨਾਲ ਬੈਠਾ ਵਾਂ, ਪਰ ਇਦੂੰ ਘੈਂਟ ਗੱਲ ਤਾਂ ਹੈ ਨਹੀਂ ਕੋਈ। ਉਸਤਾਦ ਦੀ ਆਪਾਂ ਹਮੇਸ਼ਾ ਹੀ ਮੰਨ ਕੇ ਚੱਲਦੇ ਆਂ ਵੀ ਆਹ ਫਿਲਮ 'ਚ ਵੀ ਜਿਹੜਾ ਹੁਣ ਤੁਸੀਂ ਰੋਲ ਦੇਖੋਗੇ ਮੇਰਾ, ਕਹਿੰਦਾ ਦੀਨਾ ਮੌਤ ਦਾ ਦੂਜਾ ਨਾਂ। ਬਸ ਆਪਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਉਹਨਾਂ ਪਰਿਵਾਰਾਂ 'ਚੋਂ ਆ ਵੀ ਜਦੋਂ ਮੈਂ ਛੋਟਾ ਸੀਗਾ ਤਾਂ ਸਾਡੇ ਦਾਦੀ ਜੀ ਮੇਰੇ ਪਹਿਲੀ ਪੌੜੀ ਦਾ ਜਾਪ, ਸਾਡੇ 10 ਗੁਰੂਆਂ ਦੇ ਨਾਂ ਹੈ ਨਾ, ਚਾਰੇ ਸਾਹਿਬਜ਼ਾਦਿਆਂ ਦੇ ਨਾਂ, ਸਾਰਾ ਉਹ ਸਾਨੂੰ ਸ਼ੁਰੂ ਤੋਂ ਹੀ ਦੱਸਿਆ ਜਾਂਦਾ ਸੀ। ਅਤੇ ਇਹਦੇ 'ਚ ਤਾਂ, ਇਸ ਮਸਲੇ 'ਚ ਤਾਂ ਕੋਈ ਗੱਲ ਹੀ ਹੈ ਨਹੀਂ ਵੀ ਕਿੱਡਾ ਕੁ ਘੈਂਟ ਮਾਹੌਲ ਆ। ਹੁਣ ਜਿਹੜੀ ਫਿਲਮ ਕਰਕੇ ਮੈਨੂੰ ਜਿਹੜਾ ਸਵਾਦ, ਉਹ ਤਾਂ ਤੁਹਾਨੂੰ ਪਤਾ ਵੀ ਜਦੋਂ Gippy ਬਾਈ ਜੀ ਨਾਲ ਕੰਮ ਕਰਦੇ ਹਾਂ ਆਪਾਂ ਤੇ ਉੱਥੇ ਫੁੱਲ ਨਜ਼ਾਰੇ 'ਚ ਹੋਈਦਾ। ਅਤੇ ਪਿਛਲੀ ਵਾਰੀ ਜਦੋਂ ਅਸੀਂ ਬੰਬੇ ਗਏ, ਉਦੋਂ Gippy ਬਾਈ ਜੀ ਨੇ ਰੋਹਿਤ ਸ਼ੈਟੀ ਭਾਜੀ ਦੇ ਨਾਲ ਬਿਠਾਤਾ, ਨਜ਼ਾਰਾ ਹੀ ਆ ਗਿਆ।
ਅੱਜ ਦੇਖੋ ਮੈਂ ਕਰਨ ਭਾਜੀ ਦੇ ਨਾਲ ਬੈਠਾ ਵਾਂ। ਪਰ ਇਦੂੰ ਘੈਂਟ ਗੱਲ ਤਾਂ ਹੈ ਨਹੀਂ ਕੋਈ। ਔਰ ਇਹ ਗੱਲ ਉਸਤਾਦ ਦੀ ਆਪਾਂ ਹਮੇਸ਼ਾ ਹੀ ਮੰਨ ਕੇ ਚੱਲਦੇ ਆਂ ਵੀ ਆਹ ਫਿਲਮ 'ਚ ਵੀ ਜਿਹੜਾ ਹੁਣ ਤੁਸੀਂ ਰੋਲ ਦੇਖੋਗੇ ਮੇਰਾ, ਕਹਿੰਦਾ ਦੀਨਾ ਮੌਤ ਦਾ ਦੂਜਾ ਨਾਂ, ਬਸ ਇੰਨੀ ਗੱਲ ਹੀ ਹੈ।